ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ। ਤੇ ਵੀਰੇ, ਕਿਵੇਂ ਰਹੀ ਮੰਡੀ ਇੱਥੇ ਦੀ ਪਹਿਲਾਂ ਤਾਂ?
ਬਹੁਤ ਹੀ ਜ਼ਿਆਦਾ ਵਧੀਆ ਰਹੀ ਜੀ ਮੰਡੀ।
ਹਾਂਜੀ।
ਬਾਕੀ ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਕਰਦੇ ਹਾਂ ਜੀ।
Thank you ਵੀਰੇ।
ਜੀ ਆਇਆਂ ਨੂੰ, ਤੁਸੀਂ ਆਏ ਹੋ ਜੀ ਮੰਡੀ 'ਚ ਤੇ ਬਹੁਤ ਵਧੀਆ ਮੰਡੀ ਰਹੀ ਹੈ ਜੀ।
thank you ਵੀਰੇ, thank you ਜੀ। ਭਰਮੀ ਰਹੀ ਹੈ ਪੂਰੀ।
ਬਹੁਤ ਭਰਮੀ ਰਹੀ ਹੈ ਜੀ, ਹਾਂਜੀ। ਜਗ੍ਹਾ ਨਹੀਂ ਸੀ ਇੱਥੇ ਪੈਰ ਧਰਨ ਨੂੰ।
ਕੱਲ ਤਾਂ ਬਹੁਤ ਜ਼ਿਆਦਾ ਰਸ਼ ਸੀ।
ਹਾਂਜੀ ਹਾਂਜੀ।
ਹੈਨਾ? ਤੇ ਕਾਫੀ ਨਾਮੀ ਨਾਮੀ ਸਟਾਲੀਅਨ ਵੀ ਆਏ ਸੀ।
ਹਾਂਜੀ, ਬਹੁਤ ਵਧੀਆ ਘੋੜੇ ਘੋੜੀਆਂ ਆਏ ਨੇ।
ਅੱਜ ਸੇਲ ਪਰਚੇਸ ਜ਼ਿਆਦਾ ਚੱਲ ਰਹੀ ਹੈ ਘੋੜੀਆਂ ਦੀ?
ਹਾਂਜੀ, ਅੱਜ ਤੇ ਕੱਲ ਨੂੰ ਸੇਲ ਪਰਚੇਜ਼ ਜ਼ਿਆਦਾ ਹੋਊ।
ਹਨਾ? ਜ਼ਿਆਦਾ ਹੋ ਰਹੀ ਆ।
ਸੇਲ ਪਰਚੇਜ਼ ਤਾਂ ਵੈਸੇ ਪਹਿਲੇ ਦਿਨ ਤੋਂ ਹੋ ਰਹੀ ਆ, ਨਹੀਂ, ਅੱਜ ਥੋੜੀ ਜ਼ਿਆਦਾ ਹੋਊਗੀ।
ਪਹਿਲੇ ਦਿਨ ਦੇ, ਪਰ ਅੱਜ ਜ਼ਿਆਦਾ ਆ ਨਾ। ਤੇ ਆਪਣੇ ਇਸ ਟਾਈਮ ਤਿੰਨ ਲਿਆਂਦੇ ਹੋਏ ਕਿ ਦੋ?
ਆ ਤਿੰਨ ਨੇ ਜੀ, ਆਪਣੇ ਹੀ ਨੇ ਜੀ।
ਅੱਛਾ, ਤਿੰਨੇ ਆਪਣੇ ਹੀ ਆ ਨਾ ਜੀ।
ਹਾਂਜੀ ਹਾਂਜੀ।
ਤੇ ਪਹਿਲਾਂ ਜਬਰਜੰਗ ਲਿਆਂਦਾ ਸੀ, ਹੁਣ ਕਾਲੇ ਬਾਈ ਹੁਣੀ ਚੇਂਜ ਕਰਕੇ।
ਕੱਲ ਜਬਰਜੰਗ ਲਿਆਂਦਾ, ਹਾਂਜੀ।
ਕੱਲ ਜਬਰਜੰਗ ਲਿਆਂਦਾ ਜੀ ਵੀਰੇ ਹੁਣੀ ਕਾਲੇ ਬਾਈ
ਕੱਲ ਜਬਰਜੰਗ ਤੇ ਆਪਣਾ ਰਾਜਪ੍ਰੀਤ ਵਾਲਾ ਘੋੜਾ ਜੀ, ਗੋਲਡਨ
ਅੱਜ ਫਿਰ
ਹਾਂਜੀ, ਗੋਲਡਨ ਖਲੀਫਾ।
ਖਲੀਫਾ, ਉਹ ਸੀਗੇ ਦੋਨੇ ਕੱਲ।
ਠੀਕ ਹੈ, ਠੀਕ ਹੈ।
ਇੱਕ ਨਾਲ ਆਪਣੇ ਭਰਾ ਦਾ ਮਨਪ੍ਰੀਤ ਭਾਊ ਦਾ ਘੋੜਾ ਜੀ ਆ ਰਾਜ ਜੀ, ਵਿਰਾਜ ਜੀ,
ਹਾਂਜੀ
ਵਿਰਾਜ ਜੀ, ਹਾਂਜੀ।
ਵਿਰਾਜ।
ਹਾਂਜੀ। ਤੇ ਅੱਜ ਲਿਆਂਦਾ ਆ ਫਿਰ ਬਦਲ ਕੇ ਯੋਧਾ
ਹਾਂ, ਜੋਧਾ ਹੋ ਗਿਆ, ਇੱਧਰ ਖਲੀਫਾ ਹੋ ਗਿਆ ਜੀ।
ਖਲੀਫਾ ਲਿਆਂਦਾ ਨਾ। ਤੇ ਮੰਡੀ ਦੇ ਵਿੱਚ ਮਤਲਬ ਅੱਜ ਪੂਰਾ ਹੰਗਾਰਾ ਮਿਲ ਰਿਹਾ ਅੱਜ ਵੀ, ਹਨਾ? ਤੇ ਤਕਰੀਬਨ ਖਾਲੀ ਹੋਣ ਦੇ ਆਸ-ਪਾਸ ਚੱਲ ਰਹੀ ਹੈ ਮੰਡੀ, ਪਰ ਫਿਰ ਵੀ ਹਾਂ,
ਹਾਂਜੀ ਹਾਂਜੀ। ਹਾਂਜੀ, ਹੁਣ ਮੇਨ ਮੇਨ ਰਹਿ ਗਏ ਤੇ ਹਨਾ ਪੂਰਾ ਰਸ਼ ਹੈ ਜੀ, ਪੂਰਾ ਵਧੀਆ।
ਪਰ ਫਿਰ ਵੀ ਪੂਰਾ ਰਸ਼ ਆ ਹਲੇ ਵੀ, ਹਨਾ? ਤੇ ਬਈ ਆਉਣ ਵਾਲੀ ਮੰਡੀ ਜਿਹੜੀ ਆ ਉਹਦੇ ਬਾਰੇ ਜੇ ਆਪਾਂ ਗੱਲ ਕਰੀਏ, ਕਿਵੇਂ ਮਤਲਬ ਹੈ?
ਆਉਣ ਵਾਲੀ ਮੰਡੀ, ਹਾਂਜੀ, ਉਹ ਜਗਰਾਉਂ ਆ ਜੀ ਆਉਣ ਵਾਲੀ ਮੰਡੀ, ਤੇ 15 ਤਰੀਕ ਤੋਂ 19 ਤਰੀਕ ਤੱਕ ਕਹਿੰਦੇ ਨੇ ਵੀ ਲੱਗੂਗੀ।
ਤੁਹਾਡੇ ਤਾਂ ਬਿਲਕੁਲ ਲਾਗੇ ਆ। ਹਾਂਜੀ, ਠੀਕ ਹੈ, ਉਹ ਲੱਗਣ ਦੇ ਚਾਂਸ ਹੈਗੇ ਹੀ ਆ।
ਹਾਂਜੀ ਹਾਂਜੀ। ਹਾਂਜੀ ਹਾਂ, ਆਹ ਲੱਗ ਰਹੀ ਹੈ ਜੀ, ਪਰ ਉਹ
ਜਿਹੜੀਆਂ ਅਫਵਾਹਾਂ ਉੱਡ ਰਹੀਆਂ
ਲੱਗ ਰਹੀ ਹੈ।
ਵੀ ਲੱਗੂਗੀ।
ਲੱਗੂਗੀ ਨਾ, ਉਹ ਤਾਂ ਅਫਵਾਹਾਂ ਕਾਫੀ ਉਡਾਈਆਂ ਹੋਈਆਂ ਉਹਦੇ ਬਾਰੇ।
ਹਾਂਜੀ ਹਾਂਜੀ।
ਤੇ ਮੰਡੀ ਤਕਰੀਬਨ ਲੱਗਣੀ ਹੀ ਆ ਨਾ। ਤੇ ਚਲੋ ਬਾਕੀ ਤਾਂ ਮੈਂ ਵੀਡੀਓ ਇਹਨਾਂ ਦੀ ਕੀਤੀ ਹੋਈ, ਫਿਰ ਵੀ ਆਪਾਂ ਮੋਟਾ ਮੋਟਾ ਦੱਸ ਦਈਏ ਗੋਲਡਨ ਖਲੀਫੇ ਬਾਰੇ।
ਗੋਲਡਨ ਖਲੀਫਾ ਬਾਈ ਹੁਣਾਂ ਕੋਲੇ, ਰਾਜਪ੍ਰੀਤ ਹੁਣਾਂ ਕੋਲੇ ਆ।
ਆ ਰਾਜਵੀਰ ਉਹਨਾਂ ਕੋਲ ਹੀ ਆ ਇਹ।
ਹਾਂਜੀ, ਉਹ ਖਲੀਫੇ ਦਾ ਬੱਚਾ ਖਲੀਫਾ ਘੋੜਾ ਇਹ ਆ ਜੀ।
ਹਾਂਜੀ, ਅੱਛਾ, ਇਹ ਖਲੀਫਾ ਹੈ ਨਾ, ਸੌਰੀ ਖਲੀਫੇ ਬਾਰੇ, ਇਹ ਖਲੀਫਾ ਆ ਨਾ।
ਹਾਂਜੀ ਹਾਂਜੀ। ਹਾਂਜੀ, ਕੋਈ ਗੱਲ ਨਹੀਂ।
ਸੋ ਠੀਕ ਹੈ ਵੀਰੇ, ਇਹਦੇ ਕੀ ਮਤਲਬ ਲਾਈਨ ਬਲੱਡ ਲਾਈਨ
ਹਾਂਜੀ ਹਾਂਜੀ। ਇਹ ਜੀ ਫੌਜੀ ਘੋੜੇ ਦਾ ਪੁੱਤ ਹੈ ਜੀ, ਨਾ ਪੋਤਾ ਵਾ, ਬੁਲੰਦ ਘੋੜੇ ਦਾ ਬੱਚਾ ਇਹ।
ਡਾਇਰੈਕਟ? ਠੀਕ ਹੈ। ਅੱਛਾ ਜੀ,
ਤੇ 66 ਇੰਚ ਇਹਦੀ ਪਲੱਸ ਹਾਈਟ ਆ।
ਠੀਕ ਹੈ ਜੀ।
ਤੇ ਆਪਣੇ ਘਰ ਦਾ ਘੋੜਾ ਜੀ ਇਹ।
ਕਿੰਨੀ ਕੁ ਉਮਰ ਹੋ ਗਈ ਬਾਈ?
ਉਮਰ ਇਹਦੀ 7.5 ਸਾਲ ਉਮਰ ਹੈ ਜੀ ਇਹਦੀ।
ਅੱਛਾ ਜੀ,
ਤੇ ਕਾਫੀ ਸ਼ੋਆਂ 'ਚ ਲੈ ਕੇ ਗਏ ਸੀ ਇਹਨੂੰ, ਗੁਜਰਾਤ ਤੱਕ ਇਹਨੂੰ ਲੈ ਗਏ ਸੀਗੇ।
ਹਾਂਜੀ ਹਾਂਜੀ ਹਾਂਜੀ,
ਗੁਜਰਾਤ, ਰਾਜਸਥਾਨ, Punjab ਦੇ ਸਾਰੇ ਸ਼ੋਅ ਲਾਏ ਆ ਜੀ ਇਹਦੇ ਨਾਲ।
ਕਾਫੀ ਸ਼ੋਅ ਜਿੱਤੇ ਹੋਏ ਆਏ ਹੋਏ।
ਹਾਂਜੀ।
ਤੇ ਬਈ ਇਹ ਕੀ ਫੀਸ ਫੂਸ ਰੱਖੀ ਹੋਈ ਆ?
ਫੀਸ ਇਹਦੀ 51,000 ਕਰਤੀ ਜੀ ਅੱਜ ਤੋਂ।
51,000।
ਹਾਂਜੀ ਹਾਂਜੀ।
ਅੱਛਾ, ਅੱਜੇ ਕੀਤੀ ਆ।
ਹਾਂ,
ਠੀਕ ਹੈ, ਪਹਿਲਾਂ ਕਿੰਨੀ ਸੀਗੀ?
ਪਹਿਲਾਂ 31,000 ਸੀਗੀ ਜੀ।
ਪਹਿਲਾਂ 31,000 ਸੀ, ਅੱਜ 51,000।
ਹਾਂਜੀ।
ਮਤਲਬ ਮਿੱਤਰੋ ਤੁਹਾਨੂੰ ਦੱਸ ਦਈਏ ਵੀ ਅੱਜ ਬਾਈ ਹੁਣੀ ਫੀਸ ਵਧਾ ਦਿੱਤੀ ਆ ਇਹਦੀ, 31 ਤੋਂ 51 ਕਰ ਦਿੱਤੀ ਆ।
ਉਹ 31 ਤੋਂ 51 ਕਰਨ ਦਾ ਕਾਰਨ ਆ ਵੀ ਇਹਦੇ ਹੁਣ ਬੱਚੇ ਬਹੁਤ ਵਧੀਆ ਆ ਗਏ, ਵੱਡੇ ਵੱਡੇ ਬੱਚੇ ਦਿੱਤੇ ਆ ਜੀ, ਪੂਰੇ ਸ਼ੋਆਂ 'ਚ ਵੀ ਆਉਣਗੇ ਹੁਣ, ਤੇ ਉਹਦੇ ਕਰਕੇ ਵੀ ਹੁਣ ਇਹਦੀ ਫੀਸ ਥੋੜੀ ਜਿਹੀ ਵਧਾਤੀ ਹੈ ਜੀ।
ਹਾਂ ਬਿਲਕੁਲ, ਵਧਾਣੀ ਪਈ ਆ ਨਾ, ਘੋੜੀਆਂ ਵੱਧ ਆ ਰਹੀਆਂ ਸੀਗੀਆਂ ਤੇ ਜਿਹੜਾ ਸੰਭਾਲਣਾ ਵੀ ਜ਼ਿਆਦਾ ਔਖਾ ਹੋ ਜਾਂਦਾ, ਇਹ ਵੀ ਗੱਲ ਹੋ ਜਾਂਦਾ।
ਹਾਂਜੀ, ਵਧਾ। ਹਾਂਜੀ ਹਾਂ ਜੀ। ਨਹੀਂ, ਹੁਣ ਬੱਚੇ ਵੀ ਆ ਗਏ ਨਾ ਇਹਦੇ।
ਬੱਚੇ ਹੁਣ ਆਸਟ੍ਰੇਲੀਅਨ ਬਣ ਗਏ ਜੀ, ਜਿਵੇਂ ਬਾਈ ਹੋਣਾ ਕੋਲ ਆ।
ਹਾਂ, ਉਹ ਵੀ ਕਾਫੀ ਸੋਹਣਾ ਚੱਲ ਰਿਹਾ।
ਤੇ ਹਾਂਜੀ ਹਾਂਜੀ, ਉਹ ਵੀ ਤਾਂ ਕਰਕੇ ਥੋੜਾ ਅਪਗ੍ਰੇਡ ਕਰਤੀ ਇਹਦੀ ਫੀਸ।
ਹਾਂ ਹਾਂਜੀ, ਪਰ ਬਈ ਫੀਸ ਦਾ ਤਾਂ ਕਹਿਣਾ ਹੀ ਹੁੰਦਾ ਇੱਕ ਪਰ ਜਿਨ੍ਹਾਂ ਨੇ ਕਰਾਣੀ ਆ ਨਾ, ਉਹਨੀ ਆ ਹੀ ਜਾਣਾ, ਚਾਹੇ ਭਾਵੇਂ ਫੀਸ ਲੱਖ ਰੁਪਇਆ ਰੱਖ ਲਓ।
ਹਾਂਜੀ ਹਾਂ। ਹਾਂ ਹਾਂਜੀ ਹਾਂਜੀ,
ਜਿਨ੍ਹਾਂ ਨੇ ਇਸੇ ਘੋੜੇ ਤੋਂ ਕਰਾਣੀ, ਉਹਨਾਂ ਆਣਾ ਹੀ ਆਣਾ ਆ।
ਆਉਣਾ ਹੀ ਆਉਣਾ। ਹਾਂਜੀ ਹਾਂਜੀ
ਉਹਨਾਂ ਦਾ ਕੋਈ ਮਤਲਬ ਨਹੀਂ ਫੀਸ ਨਾ ਹੁੰਦਾ ਨਾ, ਜਿਨ੍ਹਾਂ ਨੇ ਲਾਈਨ ਅੱਗੇ ਚੱਲਣੀ ਆ।
ਹਾਂਜੀ
ਤੇ ਉੱਧਰ ਖੜਾ ਆ ਆਪਣਾ ਯੋਧਾ ਕਾਲੇ ਬਾਈ ਹੁਣਾਂ ਦਾ ਹਨਾ।
ਹਾਂਜੀ, ਕਾਲੇ ਬਾਈ ਹੁਣ।
ਤੇ ਕਾਲੇ ਬਾਈ ਉਹਦੇ ਕੋਲ ਵੀ ਚੱਲੀਏ ਮਾੜਾ ਜਿਹਾ ਹਨਾ
ਚਲੋ ਆਜੋ।
ਹਾਂਜੀ ਚਲੋ।
ਆਪਾਂ ਇਹਦੇ। ਇਹ ਕਾਲੇ ਬਾਈ, ਆਪ ਤਕਰੀਬਨ ਆਪਾਂ ਤਾਂ ਇਹਦੀ ਵੀਡੀਓ ਕਰਕੇ ਗਏ ਹੋਏ ਆ, ਕਰੇ ਹੋਈ ਆ ਨਾ, ਫੇਰ ਵੀ ਮਾੜਾ ਜਿਹਾ ਦੱਸ ਦਈਏ ਮੋਟਾ ਮੋਟਾ ਬਲੱਡ ਲਾਈਨ ਇਹ ਕਿਹੜੀ ਆ ਜੀ?
ਹਾਂ, ਪਹਿਲਾਂ ਕਰੀ ਆ, ਹਾਂਜੀ ਹਾਂਜੀ, ਵੀਡੀਓ, ਹਾਂਜੀ ਹਾਂਜੀ। ਇਹ ਜੀ ਮੱਝੂ ਕੀ ਬਲੱਡ ਲਾਈਨ ਆ ਜੀ ਇਹ।
ਅੱਛਾ ਜੀ,
ਇਹਦਾ ਘੋੜੇ ਦਾ ਨਾਮ ਯੋਧਾ ਜੀ ਤੇ ਫੌਜੀ ਦਾ ਪੁੱਤ ਆ ਜੀ ਇਹ।
ਹਾਂਜੀ, ਠੀਕ ਹੈ,
ਜਿਹੜੀ ਮਾਂ ਸੀਗੀ ਉਹ ਵੀ ਮੱਝੂ ਕੀ ਬਲੱਡ ਲਾਈਨ ਦੀ ਸੀਗੀ ਜੀ। ਉਹ ਬਾਈ ਦੀਪੇ ਕੋਲੇ ਘੋੜਾ ਹੁੰਦਾ ਸੀ ਨੀਲਾ, ਐਟਮ ਦਾ ਸੀਗਾ ਜੀ, ਤੇ ਉਹਦਾ ਸੀ ਇਹ, ਜਾਣੀ ਉਹਦੀ ਧੀ ਸੀਗੀ ਇਹਦੀ ਮਾਂ ਜੀ।
ਠੀਕ ਹੈ ਜੀ, ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਤੇ ਫੌਜੀ ਦਾ ਡਾਇਰੈਕਟ ਬੱਚਾ ਆ ਇਹ ਵੀ।
ਇਹ ਫੌਜੀ ਦਾ ਡਾਇਰੈਕਟ ਆਇਆ
ਇਹ ਹੈਗਾ ਜੀ ਮਿੱਤਰੋ ਜਬਰਜੰਗ ਦਾ ਸਕਾ ਭਰਾ ਆ, ਮਾਂ ਵੱਲੋਂ ਵੀ ਤੇ ਪੇ ਵੱਲੋਂ ਵੀ, ਠੀਕ ਹੈ ਜੀ।
ਹਾਂ, ਇਹ ਉਹ ਬਿਲਕੁਲ ਜੀ।
ਦੋਹਾਂ ਪਾਸਿਓਂ ਨਾ ਇਹ ਜਬਰਜੰਗ ਦਾ ਸਕਾ ਭਰਾ ਆ। ਤੇ ਕੀ ਫੀਸ ਰੱਖੀ ਹੋਈ ਹੈ ਇਹਦੀ?
ਇਹਦੀ ਫੀਸ 21,000 ਕਰਤੀ ਜੀ।
21,000 ਜੀ, ਠੀਕ ਆ।
ਹਾਂਜੀ,
ਪਹਿਲਾਂ ਮੈਂ ਕਹਿੰਦਾ ਘੱਟ ਸੀ ਹਨਾ, ਇਹ ਵੀ ਅੱਜ ਕੱਲ੍ਹ ਕੀ ਕੀਤੀ ਲੱਗਦੀ ਆ?
ਇਹ ਪਹਿਲਾਂ ਘੱਟ ਸੀਗੀ। ਹਾਂਜੀ ਹਾਂਜੀ ਹਾਂ, ਬਾ ਇਹ ਵੀ ਕਰਤੀ ਨਾਲ ਹੀ ਅੱਜ।
ਅੱਛਾ, ਅੱਜ ਨਾਲ ਹੀ ਇਹ ਵੀ ਕਰ ਦਿੱਤੀ ਆ,
ਜਦ ਉਹਦੀ ਹੋ ਗਈ ਫਿਰ ਇਹਦੀ ਵੀ ਥੋੜੀ ਥੋੜੀ ਇਹਨਾਂ ਨੇ ਵੀ ਵਧਾਤੀ।
ਇਹਦੀ ਵੀ ਨਾਲ ਕਰਨੀ, ਨਾਲ ਕਰਨੀ।
ਹਾਂਜੀ
ਤੇ ਜਬਰਜੰਗ ਦੀ ਵਧਾਈ ਹੋਣੀ ਆ, ਉਹਦੀ ਵੀ 31 ਕਰਤੀ।
ਹਾਂ, ਉਹਦੀ 31 ਕਰਤੀ ਜੀ।
ਅੱਛਾ, ਉਹਦੀ ਪਹਿਲਾਂ 21 ਸੀ ਮੈਂ ਕਹਿੰਦਾ, ਉਹਦੀ 21 ਤੋਂ 31 ਲੈ ਵੀ ਮਿੱਤਰੋ।
ਹਾਂਜੀ ਹਾਂਜੀ ਹਾਂਜੀ,
ਬੱਚੇ ਬੜੇ ਬਹੁਤ ਵਧੀਆ ਆਏ ਨੇ Jabarjang
ਹਾਂ, ਉਹਦਾ ਤਾਂ
ਉਹਦੇ ਉਹ ਹਾਂ
ਬੱਚੇ ਆ ਗਏ ਉਹਦੇ।
ਦੇਖੇ ਹੋਏ
ਰਿਜ਼ਲਟ ਦੇ ਸਿਰ ਤੇ ਬਾਈ ਫੀਸ ਵੱਧਦੀ ਆ, ਦੋਨਾਂ ਘੋੜਿਆਂ ਦੇ ਰਿਜ਼ਲਟ ਟੌਪ ਤੇ ਆ ਰਹੇ ਨੇ ਤਾਂ ਫੀਸ ਦਾ।
ਹਾਂ, ਉਹ ਨਹੀਂ ਬੰਦ।
ਬਿਲਕੁਲ ਰਿਜ਼ਲਟ ਵੀ ਹੈ, ਨਾਲੇ ਘੋੜੇ ਆਪੋ ਦਿਖਾਉਂਦੇ ਆਪੋ ਆਪਣਾ, ਇਦਾਂ ਨਹੀਂ ਹੈਗਾ ਵੀ ਹਨਾ ਕਿ ਮਤਲਬ ਜੇ ਆਪਾਂ ਕਹੀਏ ਮੱਝੂ ਕੇ ਲੈਣਾ ਤਾਂ ਪੂਰਾ ਦਿਖਦਾ ਇਹਨਾਂ ਦੇ ਵਿੱਚੋਂ ਪ੍ਰੋਪਰ ਹਨਾ।
ਦੀਂਦਾ ਬਿਲਕੁਲ ਬਿਲਕੁਲ।
ਤੇ ਬਰੀਕੀਆਂ ਵੀ ਆ ਇਸ ਘੋੜੇ ਵਿੱਚ ਸਾਰੀਆਂ।
ਇਹ ਚ ਬਰੀਕੀ ਵੱਧ ਆ ਜੀ, ਉਹ ਮਜ਼ਬੂਤ ਆ ਘੋੜਾ ਜੀ, ਇਹ ਬਰੀਕੀ ਚ ਆ।
ਇਹ ਮਜ਼ਬੂਤੀ ਚ ਜਬਰਜੰਗ ਆ ਤੇ ਇਹ ਚ ਬਰੀਕੀ ਵੀ ਆ, ਇਹ ਚ ਬਰੀਕੀ ਵੀ ਆ ਤੇ ਇਸ ਘੋੜੇ ਦੇ ਵਿੱਚ ਉਦਾਂ ਵੀ ਗੁਣ ਸਾਰੇ ਹੈਗੇ ਆ ਮੱਝੂ ਵਾਲੇ ਹਨਾ।
ਹਾਂਜੀ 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 ਹਾਂਜੀ
ਤੇ ਰਿਜ਼ਲਟ ਇਹਦੇ ਸਾਰੇ ਆਉਂਦੇ ਹੀ ਆ ਹੁਣ ਤਾਂ ਹਨਾ।
ਹਾਂਜੀ ਹਾਂਜੀ ਹਾਂਜੀ।
ਤੇ ਬਈ ਅਗਲੀ ਮੰਡੀ ਤੇ ਪਹੁੰਚੂਗੇ,
ਹਾਂ, ਜਗਰਾਉਂ ਮੰਡੀ ਤੇ ਪਹੁੰਚ ਰਹੇ ਆ ਜੀ। ਸਾਰੇ ਘੋੜੇ ਹੁੰਮ ਹੁਮਾ ਕੇ ਜਾਣਗੇ ਪੂਰਾ ਜੀ, ਰੌਣਕਾਂ ਲੱਗਣਗੀਆਂ।
ਸਾਰੇ ਘੋੜੇ ਆਉਗੇ। ਕਿਹੜੇ ਕਿਹੜੇ ਲੈ ਕੇ ਆ ਰਹੇ ਆ?
ਸਾਰੇ ਆਪਣੇ ਦੋ ਤਿੰਨ ਘੋੜੇ ਆਏ ਆ ਜੀ ਆਪਣੇ ਆ।
ਹਾਂ,
ਆਪਣਾ ਗੋਲਡਨ ਖਲੀਫਾ ਹੋ ਗਿਆ ਜੀ, ਖਲੀਫਾ ਹੋ ਗਿਆ, ਹੋਰ ਵੀ ਬਹੁਤ ਘੋੜੇ ਪਹੁੰਚਣਗੇ ਜੀ।
ਅੱਛਾ,
ਸਾਰੇ ਘੋੜੇ ਉੱਥੇ ਤਕਰੀਬਨ ਸਾਰੇ ਹੀ ਆਉਣਗੇ ਜਿੰਨੇ ਆਏ।
ਹਾਂਜੀ, ਸਾਰੇ ਪਹੁੰਚਣਗੇ।
ਆਪਣੇ ਤਾਂ ਗੜ੍ਹ ਆ ਯੋਧਾਂ ਦੇ ਵਿੱਚ ਤਾਂ
ਆਉਣਗੇ ਵੀ ਸਾਰੇ, ਸਾਰੇ
ਹਾਂ ਬਿਲਕੁਲ ਬਿਲਕੁਲ,
ਟੌਪ ਟੌਪ ਦੇ ਘੋੜਿਆਂ ਦਾ
ਦੇ ਹੀ ਆਉਣਗੇ। ਉਰੇ ਉਰੇ ਤਾਂ ਸਾਨੂੰ ਥੋੜਾ ਜਿਹਾ ਆਉਣ ਦਾ ਵੀ ਮਤਲਬ
ਆਪਣੇ ਆਪਣੇ ਏਰੀਏ ਦੇ ਘੋੜੇ ਸਾਰੇ ਹੀ ਆਉਣਗੇ।
ਸਾਰੇ ਆਉਣਗੇ ਨਾ ਇੱਥੇ
ਉਹਦਾ
ਲੱਗਿਆ ਉੱਥੇ
ਤਾਂ।
ਆਪਣਾ ਘਰ ਆ ਜੀ।
ਜਿਹੜਾ ਉੱਥੇ ਦਾ ਘਰ ਸਾਰੀ।
ਉਹੀ ਕਹਿੰਦਾ ਉੱਥੇ ਤਾਂ ਤੁਹਾਡੇ ਤਾਂ ਯੋਧਾਂ ਦਾ ਘਰ ਦੇ ਵਿੱਚ ਆ।
ਬਿਲਕੁਲ ਬਿਲਕੁਲ,
ਤੇ ਦੂਜੀ ਗੱਲ ਯੋਧਾ ਉੱਦਾਂ ਵੀ ਗੜ੍ਹ ਆ ਘੋੜਿਆਂ ਦਾ, ਔਰ ਟੌਪ ਟੌਪ ਦੇ ਘੋੜੇ ਉੱਥੇ ਖੜੇ ਆ ਨਾ।
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ ਜੀ।
ਤੇ ਹੋਰ ਬਾਈ ਆਪਣਾ ਰੈਂਬੋ ਠੀਕ ਆ, ਸੈੱਟ ਆ ਨਾ, ਲੱਗਾ ਪੂਰਾ 8 8 ਮਾਰਦਾ।
ਹਾਂ, ਰੈਂਬੋ ਠੀਕ ਹੈ ਜੀ, ਵਧੀਆ ਫਿੱਟ ਆ ਜੀ, ਫਿੱਟ ਆ। ਹਾਂਜੀ ਹਾਂਜੀ,
ਚਲੋ ਸਹੀ ਆ, ਠੀਕ ਆ ਬਾਈ, ਮਿਲਦੇ ਆ ਜੀ ਫਿਰ।
ਠੀਕ ਆ ਜੀ, ਓਕੇ ਜੀ, thank you ਬਾਈ ਜੀ, thank you.
ਓਕੇ, ਧੰਨਵਾਦ ਮੇਰਾ ਵੀਰ, thank you ਜੀ।